ਆਪਣੀ ਕਿਹੜਾ ਆਉਣੀ ਕਿ ਨਹੀਂ ਆਉਣੀ? ਹੈਂ ਕੰਨੂ, ਹਾਂ ਤੈਨੂੰ ਮਿਲਣੀ ਨਾ।
ਨਾ ਮਿਲਣੀ।
ਚਿੱਟਾ ਜਿਹਾ ਮੂੰਹ ਬਣਾ ਕੇ ਆਂਦੇ ਹੋ ਜਾਣੇ। ਹੋ ਗਏ ਨੀ ਤੇਰੇ ਵਾਲ ਅਜੇ? ਹੈਂ? ਸੁੱਕ ਗਏ ਥਾਂ ਨਾ ਕੰਨੂ ਸਾਰਾ। ਅੱਜ ਤੇ ਚੰਗੀ ਹੋਈ ਆਪਣੇ ਨਾਲ।
ਕੱਪੜੇ ਧੋ ਕੇ ਪਾਏ ਸੀ।
ਸਾਰੇ ਕੱਪੜੇ ਗਿੱਲੇ ਕਰ ਲਏ। ਨਹੀਂ, ਹੁਣ ਤਾਂ ਸੁੱਕ ਜਾਣਗੇ। ਹਵਾ ਜੀ ਫਿਰ ਗਈ ਨਾ, ਸੁੱਕ ਜਾਣਾ ਨਾ ਵਧੀਆ। ਇਹ ਸਾਈਡਾਂ ਕਿੰਨੀਆਂ ਗਿੱਲੀਆਂ ਹੀ ਅਜੇ ਵੀ। ਉੱਤੋਂ ਉੱਤੋਂ ਸੁੱਕੇ ਬਾਕੀ। ਚੱਲ ਆ ਜਾ ਕੰਨੂ, ਬਣਾਈਏ ਆਪਾਂ ਅੱਜ। ਕਿਉਂ? ਤੈਨੂੰ ਡਰ ਹੁੰਦਾ? ਲੈ ਆ।
ਕੀ ਹੱਥ ਧੋ ਲਾਂ?
ਧੋ ਲਾ।
ਵਾਲਾਂ ਵਾਲੀ।
ਹਾਂ, ਆਈ ਨਹੀਂ ਨਾ, ਬਹੁਤ ਸੌਸ ਜ਼ਿਆਦਾ ਹੀ ਹੋ ਗਈ, ਮਿਰਚਾਂ ਵਿੱਚ ਅੱਗੇ ਵੀ ਪਾਈਆਂ ਸੀ। ਤੇ ਇਹ ਤੇ ਸੌਸ ਬਾਅਦ ਚ ਪਾਉਣੀ ਆ, ਆਪਾਂ ਨਾਲ ਲੈ ਲੈਣੀ ਆ, ਇਹ ਕੱਲੀ ਪਾਉਣੀ ਨਾਲ?
ਅੱਗੇ ਵੀ ਆਪਾਂ ਪਾਉਣੇ ਆ।
ਮਿੱਠੀ ਕੱਲੀ ਪਾਉਣੇ, ਇਹ ਨਹੀਂ ਪਾਉਂਦੇ।
ਇਹ ਮੈਂ ਆਪ ਹੀ ਚਟਪਟੀ ਜਿਹੀ ਬਣਾਈ। ਹਾਂ।
ਪਹਿਲਾਂ ਵੀਰਾ ਜੀ ਕਹਿੰਦੇ ਆ ਕਿ ਇੱਥੇ ਬਣਾ ਲਓ, ਇੱਥੇ ਕੀ ਆ?
ਹਾਂ।
ਮੁੜ ਕੇ ਕਹਿੰਦੇ ਆ ਕਿ ਜੇ ਬੋਰਡ ਹੈਗਾ ਤਾਂ ਪੁੱਛ ਲੈ।
ਹੈਗਾ ਬੋਰਡ ਇੱਥੇ, ਗਰਮੀ ਬੜੀ, ਟਾਈਮ ਲੱਗ ਜਾਣਾ ਉੱਥੇ ਨਾਲ ਨਾਲ।
ਟਾਈਮ ਬੜਾ ਲੱਗ ਜਾਣਾ। ਉੱਥੇ ਬਹਿ ਕੇ ਕੱਢੀ ਤੇ ਜਾਵਾਂਗੇ ਨਾ। ਇੱਧਰ ਆਪਣੀ ਚਾਹ ਵੀ ਬਣ ਜਾਣੀ। ਮਸਾਲਾ ਪਾ ਲਿਆ?
ਉੱਠਣ ਦਾ ਮਾਰਾ ਹੀ ਕਰਦਾ ਹੁੰਦਾ, ਮੈਨੂੰ ਸਾਰਾ ਪਤਾ ਵਾ।
ਮਸਾਲਾ?
ਹਾਂ, ਲੂਣ ਵੀ ਪਾਉਣਾ ਹੈ।
ਮਸਾਲਾ ਪਾਉਣਾ ਹੈ?
ਲੂਣ ਵੀ ਪਾਉਣਾ, ਮਸਾਲਾ ਵੀ ਪਾਉਣਾ। ਪਾਓ। ਇੰਨਾ ਖਾ ਲੈਂਦੇ ਹਾਂ।
ਖਾ ਕੇ ਵੇਖ ਲਾਂਗੇ। ਉਹ ਬੋਰਡ ਆਪਣਾ ਉਹੀ ਆ, ਉਹ ਖਰਾਬ ਕਰਦਾ। ਜਿਹੜਾ ਇੱਥੇ ਲਾਉਣ ਲੱਗਾ ਹੀਟਰ। ਪਤਾ ਆਪਣੀ ਨਨਾਣ ਦਾ ਕਿੰਨੇ ਕੁ ਪਾਣੀ 'ਚ। ਕੰਨੂ ਤੂੰ ਲਾਈ ਜਾ ਨਾਲ ਨਾਲ।
ਨਹੀਂ, ਮੈਂ ਆਪੇ ਲਾਈ ਨੇ, ਇੰਨਾ ਟਾਈਮ ਲੱਗਣਾ।
ਨਹੀਂ, ਤੁਹਾਡੇ ਘਰੇ।
ਵਲੌਗ ਪੈਣਾ।
ਤੁਹਾਡੇ ਘਰੇ ਪਾ ਦਾਂਗੇ ਨਾ ਵੀ ਤੇਜਪਾਲ ਖਾ ਰਿਹਾ ਹੈ ਅੱਜ ਸੈਂਡਵਿਚ।
ਇਹ ਤੇਰਾ ਪਾਪਾ ਇਹ ਨਾ ਆਖੂਗਾ ਵੀ ਉਹਨਾਂ ਨੇ ਕੀ ਖਵਾਇਆ ਭਾਬੀਆਂ ਨੇ ਮੇਰੇ ਮੁੰਡੇ ਨੂੰ।
ਆਹੋ, ਤਾਂ ਕਰਕੇ ਬਣਾਉਣੀ ਪੈਂਦੀ ਨਾ ਫਿਰ, ਪ੍ਰੂਫ ਵੀ ਚਾਹੀਦਾ ਹੀ ਹੈ ਕੀ ਖਵਾਇਆ।
ਜਿਹੜਾ ਬਾਅਦ ਨਾਲ ਬੋਲਣਾ ਵਾ ਤੇ ਉਹ ਬਾਅਦ ਬੋਲਣਾ।
ਆ ਬੋਲਣ ਤਾਂ ਨਾਲ ਹੀ।
ਇਦਾਂ ਹੀ ਜਾਣਾ।
ਹਾਂ।
ਪ੍ਰੂਫ ਤੇ ਦੇਣਾ ਹੀ ਆ ਵੀ ਖਾਦਾ।
ਪ੍ਰੂਫ ਬਣਾਉਣਾ ਵੀ ਤੈਨੂੰ ਸੈਂਡਵਿਚ ਖਵਾਏ। ਜੇ ਤੁਹਾਡੇ ਪਿੰਡ ਆਵਾਂਗੇ ਨਾ ਤਾਂ ਤੂੰ ਵੀ ਇਹੋ ਬਣਾਉਣਾ ਹੈ ਸਾਡੇ ਲਈ।
ਆਪਾਂ ਵੀਡੀਓ ਬਣਾਉਣੀ ਨਹੀਂ, ਆਪਾਂ ਵੀਡੀਓ ਬਣਾਉਣੀ ਛੱਡਤੀ, ਤੇਜਪਾਲ ਨੂੰ ਲੈ ਕੇ ਵੀਡੀਓ ਬਣਾਉਂਦੇ, ਭਰਾ ਪਾਉਂਦੇ ਵਿੱਚ ਲੈਂਦੇ।
ਬਣਨਾ ਹੀ ਭਰਾ ਸਾਡਾ।
ਹੈ ਵੇ ਬਣਨਾ ਹੀ ਭਰਾ ਇਹਨਾਂ ਦਾ।
ਕੀ ਹੋਇਆ ਇਹਨੂੰ ਬੰਦ ਕੀਤਾ ਜੇ?
ਉਦਾਂ ਤੇ ਬਣਿਆ ਹੀ ਆ ਪਰ ਫੋਨ ਤੇ ਬਣਾਉਣਾ।
ਲਾਤੇ ਦੋ ਪਾਏ।
ਆਂਦਾ ਉਦਾਂ ਤੇ ਮੈਂ ਭਰਾ ਹੀ ਪਰ ਫੋਨ 'ਚ ਨਹੀਂ ਮੈਂ ਬਣਨਾ।
ਸੈਂਡਵਿਚ ਨਹੀਂ ਖਾਣੇ?
ਉਦਾਂ ਤੂੰ ਦਿਓਰ ਆ ਇਹਨਾਂ ਦਾ।
ਭਰਾ ਏ।
ਉਹ ਜਦੋਂ ਫਿਰ ਭਾਬੀਆਂ ਆਂਦਾ ਵਾ, ਚਾਚੀਆਂ ਲੱਗਦੀਆਂ ਤੇ ਫਿਰ ਨਹੀਂ ਨਾ ਇੰਨਾ ਲੱਗਦਾ।
ਹਾਂ।
ਏਸੀ ਵਾਲੇ ਕਮਰੇ 'ਚ ਬਣਾਉਣ ਦਾ ਪਿਕਨਿਕ।
ਸੈਂਡਵਿਚ।
ਪਿਕਨਿਕ ਹੀ ਹੋ ਗਈ ਸੈਂਡਵਿਚ।
ਹਾਂ।
ਰਾਤ ਨੂੰ ਅਸੀਂ ਇੱਥੇ ਸਿਲੰਡਰ ਰੱਖ ਕੇ ਇੱਥੇ ਰੋਟੀਆਂ ਖਾ ਲੈਣ।
ਆਹ ਪ੍ਰਾਹੁਣੇ ਆਏ, ਇਹਨਾਂ ਨੂੰ ਖਵਾਉਣ ਪਏ।
ਆਹ ਪ੍ਰਾਹੁਣੇ ਆਏ ਸਾਡੇ ਘਰੇ ਡੱਬ ਖੜੱਬੇ ਜੇ।
ਡੱਬ ਖੜੱਬੇ ਪ੍ਰਾਹੁਣੇ।
ਹਾਂ।
ਡੱਬ ਖੜੱਬਾ ਨਾ ਤੂੰ? ਆਏ ਹਾਏ। ਵੇਂਦਾ ਵੇ ਮੁੰਡਾ ਅੱਖ ਨੀ ਚਮਕਦਾ। ਆਵੇ ਕਿੱਦਾਂ ਵੇਖ ਖਲੋਤੇ ਸੈਂਡਵਿਚ ਖਾਣ ਨੂੰ।
ਮਿਲਨੇ ਪੁੱਤ ਦੋ ਦੋ ਹੀ ਜੇ।
ਮੈਨੂੰ ਤੇ ਇੱਕ ਇੱਕ ਦੀ ਵੀ ਨਹੀਂ ਆਸ ਹੈਗੀ।
ਮੈਨੂੰ ਤੇ ਦੋ ਦੋ ਦੀਆਂ ਅੱਖਾਂ।
ਇੱਕ ਇੱਕ ਵੀ ਮਿਲ ਜੂਗਾ। ਅੱਜ ਤੇ ਅੱਧੇ ਜਾਣੇ ਆਪਣੇ ਬਾਹਰ ਬੈਠੇ ਆ।
ਉਹਨਾਂ ਨੂੰ ਵਿੱਚ ਅੰਦਰ ਹੀ ਸੱਦਦੇ, ਫਿਰ ਬੰਨ ਲੈਣ ਦੇ।
ਬੜੇ ਸੋਨਿਆ ਸਾਰੀ ਫੋਨ ਫੜ ਲੈ ਤੇਰਾ, ਥੱਲੇ ਚੁੱਕਾਣਾ ਹੈ ਥੱਲੇ
ਹਜੇ ਤਾਂ ਉਹ ਵੀ ਸੁੱਤੇ ਅੱਧੇ ਜਾਣੇ ਅਜੇ।
ਆ ਥੱਲੇ ਤੇ ਫੋਨ ਤੇ ਮੈਂ ਫੋਨ ਮੈਂ ਆਹ ਤੇ ਰੱਖਿਆ ਸੀ।
ਸਕਰੀਨ। ਇੱਥੇ ਕਿੱਦਾਂ ਆ ਗਿਆ ਥੱਲੇ?
ਤੂੰ ਲਿਆਂਦਾ ਵਾ।
ਨਹੀਂ ਯਾਰ।
ਇਹਨਾਂ ਤੋਂ ਖਵਾਈਏ।
ਆਪਣੀ ਕਿਹੜਾ ਆਉਣੀ ਕਿ ਨਹੀਂ ਆਉਣੀ?
ਨਾ ਆਊਗੀ ਤਾਂ ਨਾ ਸਹੀ। ਇਹਨਾਂ ਨੂੰ ਤਾਂ ਖਵਾਵਾਂਗੇ।
ਹੈਂ ਕੰਨੂ, ਹਾਂ ਤੈਨੂੰ ਮਿਲਣੀ ਨਾ।
ਨਾ ਮਿਲਣਗੇ ਤੇ ਕੋਈ ਨੀ।
ਨਾ ਵਿਚਾਰੀ ਭੁੱਖੀ ਰਹਿ ਜੇ ਭਾਵੇਂ
ਚਿੱਟਾ ਜਿਹਾ ਮੂੰਹ ਬਣਾ ਕੇ ਆਂਦੀ, ਅੰਦਰ ਅੰਦਰ ਭਾਵੇਂ ਕਰਨੀ ਦਈ। ਅੰਦਰੋਂ ਭਾਵੇਂ ਜੀ ਨੂੰ ਕੁਛ ਹੋਣ ਦਿਆ ਹੋਵੇ, ਹਨਾ।
ਜੀ ਨੂੰ ਕੋਈ ਮੇਰੇ ਨਹੀਂ ਹੁੰਦਾ, ਮੈਂ ਕਿਹੜਾ ਕਦੀ ਖਾਧੇ।
ਇਹ ਅੰਦਰ ਭਾਵੇਂ ਗਾਲਾਂ ਹੀ ਕੱਢਣ ਡਈ ਹੋਵੇ।
ਹੁਣ ਤੂੰ ਆਖਾਂ ਦਾ ਹੀ ਆ ਮੈਂ ਖਾਣ।
ਨਹੀਂ ਆਂਦੀ ਹੋਊਗੀ, ਆਹ ਮੈਨੂੰ ਤੇ ਬ੍ਰੈਡ ਬਣਾਉਂਦਾ ਪੂਰੇ ਵੀ ਨਹੀਂ ਆਏ।
ਹੂੰ।
ਤੇਜਪਾਲ ਵੇ ਭਾਬੀ ਕਿਵੇਂ ਖਾਈ ਜਾਂਦਾ।
ਲੈ ਹੁਣ ਵਿਚਾਰਾ ਖਾਵੇ ਨਾ ਦੱਸ।
ਤੇਜਪਾਲ ਵੇ ਕਿੱਦਾਂ ਖਾਈ ਜਾਂਦਾ।
ਉਹਨੇ ਪਰੇ ਨੂੰ ਮੂੰਹ ਕਰ ਲਿਆ ਈ।
ਤੂੰ ਖਾਏਂਗਾ ਕਿੱਦਾਂ? ਇੱਧਰ
ਤੇ ਭਰਾ ਨੂੰ ਮੂੰਹ ਕਰ। ਅੰਨੇ ਐ ਨੂੰ ਮੂੰਹ ਕਰ।
ਏਦਾਂ ਕਿਹੜਾ ਪਤਾ ਨੀ ਲੱਗਦਾ ਤੇਜਪਾਲ ਬੈਠਾ।
ਆਂਦਾ ਲਿਆਓ ਲਿਆਓ ਗਾਂ ਤਤੇ ਤਤੇ ਜਿਹਾਂ ਦਾ ਖਾਈਏ।
ਤੁਹਾਨੂੰ ਸਵਾਦ ਲੱਗੇ ਵੇ? ਹੈਂ? ਕਿੰਨੇ ਖਾਣੇ? ਲੈ, ਇੰਨੇ ਤਾਂ ਸਾਰੇ ਜਾਣੇ।
ਆ ਰੱਖ, ਆ ਰੱਖ। ਇਹ ਆਂਦਾ ਹੋਣਾ ਮੇਰਾ ਪਾਪਾ ਨਹੀਂ ਆਇਆ, ਉਹਦੇ ਮੁੰਡੇ ਦੇ ਵੀ ਖਾ ਲਾ ਹਨਾ।
ਪਕਾ ਦੇਣੀ ਤੇ ਤੈਨੂੰ ਪਕਾਇਆ ਫੜ ਕੇ।
ਉਹਨਾਂ ਮੈਨੂੰ ਅੱਜ ਗੁੱਸਾ ਚੜ ਗਿਆ ਸੀ।
ਤੇਜਪਾਲ ਵੀ ਕਿੱਡਾ ਖੁਸ਼ ਹੁੰਦਾ ਨਿਆਣੇ ਲੜਦੇ ਵੇਖ ਕੇ।
ਤੇਜਪਾਲ ਲੜਾਈਆਂ ਕਰਾ ਕੇ ਤੇ
ਤੇਜਪਾਲ ਨੂੰ ਲੜਾਓ ਕੋਈ ਲੱਭ ਕੇ ਇਹਦਾ ਸਾਥੀ। ਤੈਨੂੰ ਨਾ ਘਲਾ ਲਈਏ ਪਹਿਲਾਂ ਕੋਈ ਲੱਭ ਕੇ ਤੇਰੇ ਨਾਲ ਆਂਦਾ।
ਆ ਵੇਲਾ ਹੀ ਰਾਜ ਛੱਪੜ ਲਾਇਆ ਜੋ ਹੈ ਕੋਈ ਮਜਾਲ ਕੋਈ ਪੁਰਾਣਾ ਲੰਘ ਜੇ ਗੱਡੀ ਲੈ ਕੇ।
ਤਾਂ ਇਹ ਤੇ ਲਾਇਆ ਭਾਈ, ਬਰਸਾਤਾਂ 'ਚ ਪਰੌਣੇ ਨਹੀਂ ਸਮਝੇ ਜਾਂਦੇ ਆ, ਪਤਾ ਨਹੀਂ ਕਿਵੇਂ ਲੰਘ ਆਏ।
ਆ ਵੇ। ਆ ਦੀਦੀ ਸਾਡੀ ਪਾਣੀ ਖਲਾ ਛੱਡਦੀ ਵੀ ਮਜਾਲ ਕੋਈ ਗੱਡੀ ਲੰਘ ਕੇ ਲੰਘ ਜੇ। ਹਾਂ ਦੀਦੀ।
ਆਹੋ, ਤੇ ਦੀਦੀ ਦੇ ਆਪ ਤੰਗ ਹੋਈ ਗਈ।
ਦੀਦੀ ਤੇ ਆਪਣੀ ਗੱਡੀ ਨਹੀਂ ਕੱਢਦੀ ਤੇ ਇਹਨੇ ਕਿਸੇ ਦੀ ਕੱਢਣੀ। ਇੱਥੇ ਕਰੀ ਡਿੱਗ ਪਏ ਹਾਂ।
ਤੈਨੂੰ ਪਤਾ ਅੱਜ ਛੱਡ ਦੇ, ਚੱਲ ਛੱਡ ਦੇ, ਆਪੇ ਲੰਘੂ ਆਪੇ ਆਪੇ।
ਨਾ ਦੀਦੀ ਉੱਠ ਵੀ ਫੜ ਕੇ ਬੂਟਾ ਹੈ।
ਕਦੀ ਆ ਚੀਜ਼ਾਂ ਨਹੀਂ ਵੇਖੀਆਂ ਹੁੰਦੀਆਂ। ਤੂੰ ਵਲੌਗ ਬਣਾਈ ਜਾ ਤੇ ਉਹ ਫੋਟੋਆਂ ਖਿੱਚੀ ਜਾਂਦੀ।
ਫਿਲਟਰ ਸੋਹਣਾ ਜਿਹਾ ਲਾ ਦਿਓ।
ਟਿੰਗੜ ਭੁੰਗੜ ਪਰੇ ਕਰੋ।
ਆਹੋ, ਇਹ ਨਾ ਭਲਾ ਇਹ ਸ਼ਕਲਾਂ ਨਾ ਰਹਿਣ ਦੇ,
ਹਾਂ।
ਫਿਲਟਰ ਲਾ ਲੈ ਸੋਹਣਾ ਜਾਣਾ।
ਸ਼ਕਲ ਚੇਂਜ ਕਰ ਦਿਓ ਬਸ।
ਹਾਂ, ਬਸ ਵੀ ਪਾ ਕੇ ਜਿਹੜਾ ਵਾਹ ਆ ਜੇ।
ਨਹੀਂ ਤੇ ਲਾਗੇ ਹੋਣਗੇ ਤੇ ਫਿਰ ਏਡੀ ਦੂਰੋਂ।
ਨਹੀਂ, ਇਹਨੂੰ ਕੀ ਅੰਬ ਲੱਗੇ।
ਐਡਾ ਮੇਰਾ
ਅਰਪਣ, ਉਹਨੂੰ ਮੂੰਹ ਕਰੋ।
ਪੰਮੋ ਐ ਕਿਤੇ।
ਆਹ ਹੋਰ ਕੋਈ ਪੋਚ ਪਾਚ ਮਾਰੋ ਮੋਢੇ ਮਾਢੇ ਦੇ ਹੱਥ ਰੱਖ ਕੇ। ਆ ਵੀਰ ਨੇ ਆਖਣਾ ਕਿ ਮੈਨੂੰ ਕਰਨ ਦਈਆਂ।
ਤੇ ਲੈ ਵੀਰ ਜੀ ਕਰ ਦਿੰਦੇ। ਆ ਜਾਂਦਾ ਵੀਰ। ਚਲੋ ਚਲੋ ਚਲੋ, ਗੁਰਪ੍ਰੀਤ ਖਿੱਚੀ।
ਪਰੇ ਹੋ ਜਾਓ ਗਾੜੀਆਂ ਬੱਚਿਓ।
ਲੈ।
ਜਾਂਦੀ ਕੱਢੀ ਜਾਂਦੀ ਆ ਹੁਣ। ਨਹੀਂ ਗੁਰਪ੍ਰੀਤ, ਸੋਹਣੇ ਫਿਲਟਰ ਲਾਈ।
ਉਹਨਾਂ ਅੱਗੇ ਨਹੀਂ ਕਦੀ ਵੇਖੀ।
ਆਹ ਸੋਹਣਾ ਫਿਲਟਰ ਹੈ ਕਿ।
ਚਲ।
ਆ
ਨੀ ਛੇਤੀ ਖਿੱਚ ਮਾਰਦਾ ਆ, ਉਹਨਾਂ ਚਿਰ ਸਾਡਾ ਹਾਸਾ ਨਿਕਲ ਜਾਣਾ ਇੱਥੇ ਧੁੰਦਲੀ ਆਂਦੀ ਜਿੰਨਾ ਚਿਰ ਸੋਹਣਾ ਫਿਲਟਰ ਨਾਲ ਖਿੱਚ, ਸੋਹਣੀ ਆਈ ਹੈ।
ਆ ਤਾਂ ਸਹੀ ਬੜੀ ਜਾਂਦੀ ਆ। ਹੈਂ? ਹਾਂ, ਸੋਹਣੀ ਫੋਟੋ ਖਿੱਚ, ਸੋਹਣੀ ਖਿੱਚ।
ਫਿਲਟਰ ਲਾਇਆ।
ਜਿੰਨਾ ਚਿਰ ਇਹਨਾਂ ਫਿਲਟਰ ਨਾ ਲਾਉਣਾ।
ਮੈਂ ਖਿੱਚੀ ਹੈ।
ਖਿੱਚੀ ਆ।
ਹਾਂ।
ਸਾਡਾ ਹਾਸਾ ਨਿਕਲਦਾ ਜਾਂਦਾ।
ਫਿਰ ਵਲੌਗ ਬਣਾਉਂਦੇ ਹੀ ਬਾ।
ਉਹਨਾਂ ਕਿਹੜੀਆਂ ਕੰਬਲੀਆਂ ਨੂੰ।
ਚਾਹੀਦੀ ਆ ਤੇ ਚਲੋ ਕੁੜੀ ਡਰਾ ਚਾ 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 ਚਾ।
ਚਲੋ ਚਲੋ, ਜੱਫੀ ਪਾ ਕੇ ਖਲੋ
ਆਹ ਤੂੰ ਕਿਤੇ ਡਿੱਗਦਾ ਫਿਰਦਾ ਸ਼ਰਾਬੀਆਂ ਵਾਂਗੂ।
ਨਹੀਂ, ਭੂਆ ਨੂੰ ਮਿਲ ਨਹੀਂ ਜਾਣਾ ਇਹਨਾਂ ਨੇ ਕਰਨਾ ਹੀ ਮਿਲਣਾ।
ਹੱਥ ਫੜ ਕੇ ਖਲੋ। ਚਲ ਇਹਨੂੰ ਵੇਖੋ ਫੋਨ ਵੱਲ,
ਕਿਹੜੀ ਭੂਆ?
ਚੱਲ ਖਿੱਚਦੇ ਖਿੱਚਦੇ, ਕਿੱਡੀ ਸੋਹਣੀ ਆਈ, ਖਿੱਚਦੇ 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 ਗਾਂ ਦੋ ਦੋ ਖਿੱਚਦੇ।
ਫੋਨ ਵੱਲ ਵੇਖੋ, ਫੋਨ ਵੱਲ ਵੇਖੋ, ਫੋਨ ਵੱਲ।
ਕਿੱਡੀ ਸੋਹਣੀ ਹੈ।
ਇੱਕ ਅੱਧੀ ਹੋਰ ਖਿੱਚ ਦੇ।
ਐ ਤਾਂ ਮੇਰੀ ਕੁੜੀ ਦੇ ਪਹੁੰਚੇ ਨਹੀਂ ਪਾਣੀ ਲੰਘਣ ਵਾਲਿਆਂ ਵਾਂਗੂ ਠਾਹ ਰਹਿੰਦੇ।
ਹੋਰ ਇੱਕ ਅੱਧੀ ਖਿੱਚ, ਫਿਲਟਰ ਸੋਹਣਾ ਜਿਹਾ ਲਾ ਕੇ।
ਇਹ ਕਦੀ ਹੋਰ ਐ ਕਰੋ, ਪਰੇ ਹੋ ਪਰੇ। ਹੁਣ ਫੇਰ ਜੱਫੀ ਪਾਓ, ਫੇਰ ਜੱਫੀ ਪਾਓ, ਜੱਫੀ ਪਾਓ ਨਾ, ਐ
ਕਿਹੜਾ ਲਾਵਾਂ?
ਜੱਫੀ ਪਾ ਕੇ ਖਲੋ ਜਾ, ਜੱਫੀ ਪਾ ਕੇ।
ਜੱਫੀ ਪਾਓ, ਐ ਕਰੋ, ਐ ਹੁਣ ਤੂੰ ਵੀ ਆਪਣੀ ਗੋਦੀ ਤੇ ਐ ਨੂੰ ਕਰ ਅਰਪਣ, ਐ ਨੂੰ ਜੇ ਤੂੰ ਵੀ ਐ।
ਲੈ ਉਹਨਾਂ ਦਾ ਭਾਵੇਂ ਨਾ ਇਰਾਦਾ ਹੋਵੇ ਤਾਂ ਬਦੋ ਬਦੀ ਪਵਾਈ ਜਾਂਦੀ ਵੇ। ਆ ਇੱਧਰ ਵੇਖੋ ਆਪਣੇ ਇੱਧਰ। ਹਾਈ।
ਆ ਕੀ, ਆ ਕੀ ਬਣਾਦਾ?
ਨਹੀਂ ਨਹੀਂ, ਚਾਈ ਦੀ ਫੋਟੋ
ਕੀ ਬਣਾਤਾ ਹੈ?
ਐ ਨਹੀਂ ਚੱਜ ਦੀ ਫੋਟੋ
ਖਿੱਚਣੀ ਆ।
ਓਦਾਂ ਹੀ ਖਿੱਚੀ ਆ, ਛੱਡ।
ਆ ਨਹੀਂ, ਬੜਾ ਸੋਹਣਾ ਫਿਲਟਰ ਹੀ ਇੱਕ ਨਾ।
ਤੇਰੇ ਵਾਲ ਝੜਦੇ ਹੈ ਪੰਮੋ।
ਵੇਖੇ ਦੀਦੀ ਫਿਲਟਰ ਕਿੱਡਾ ਵਧੀਆ ਫਿਲਟਰ, ਮੂੰਹ ਮੋਟਾ ਕਰ ਦਿੰਦਾ ਈ।
ਹਾਂ, ਨੀ ਪੰਮੋ, ਤੇਰੇ ਵਾਲ।
ਕੀ ਆ? ਐ
ਮੈਂ ਕਿਹਾ ਜੂਆਂ ਵੇਖ ਲਈ।
ਉੱਤੇ ਉੱਤੇ ਕਾਲੇ ਦੇ ਵਿੱਚ ਵਿੱਚ ਚਿੱਟੇ ਜਿਹੇ ਵਿਖਾ ਹੀ ਦੇਵਾਂ।
ਐ ਐ ਕਰਕੇ, ਐ ਕਰਕੇ ਚਲ। ਓਹੋ, ਤੁਸੀਂ ਤਾਂ ਜੋ ਜੂਆਂ ਵੇਖਣ ਲੱਗ ਪਏ।
ਆ ਵੇਖਿਓ, ਆ ਗਾਇਸ, ਆ ਮਹਿੰਦੀ ਲਾਉਂਦੀ ਜੇ, ਆ ਵੇਖੋ।
ਵਾਲ ਤਾਂ ਚਿੱਟੇ ਆ। ਚਲੋ ਐ ਕਰੋ,
ਪਰ ਇਹ ਜੇ ਵਿਚਾਰੀ ਨੇ ਐ ਕਰੋ, ਐ ਕਰੋ, ਐ ਕਰੋ। ਹੁਣ ਫੋਟੋ ਆਉਣ ਲੱਗੀ, ਬੜਾ ਸੋਹਣਾ ਫਿਲਟਰ।
ਐ ਆ
ਐ ਨੂੰ ਕਰੋ ਬੇਟਾ, ਲਾਗੇ ਹੋ ਜਾਓ, ਲਾਗੇ ਹੋ ਜਾਓ, ਲਾਗੇ ਹੋ ਜਾਓ।
ਐ ਮੂੰਹ ਮੂੰਹ ਬੰਦ ਕਰਕੇ, ਹਾਂ ਹਾਂ, ਐ ਜੱਫੀ ਪਾ ਲਓ, ਜੱਫੀ ਪਾ ਲਓ।
ਵੈਰੀ ਗੁੱਡ।
ਚੱਲ ਐ ਨੂੰ ਵੇਖੋ।
ਲਾਗੇ ਹੋਣਾ ਦੋਵਾਂ ਬੱਚਿਆਂ ਨੇ।
ਤੇਰੀ ਕੁੜੀ ਠਾਈ ਵੇਖੀ ਜਾਂਦੀ। ਸੋਹਣੀ ਆਈ ਉਹ, ਵੈਰੀ ਗੁੱਡ।
ਬਸ ਤੇਰੇ ਘਰ ਵਾਲੇ ਨੇ ਗੁੱਸਾ ਕਰਨਾ ਹੀ।
ਇਦਾਂ ਵਲੌਗ ਬਣਾਓ।
ਆ ਸਾਡੀ ਨਨਾਣ ਆ।
ਸਾਡਾ ਸੇਫ ਆ ਬਿਨਾਂ ਫਿਲਟਰ ਤੋਂ ਹੀ।
ਇਹ ਮਸਾਂ ਹੀ ਆਈ ਵਿਚਾਰੀ, ਇਹਨੂੰ ਸੱਦਦੇ ਆਉਂਦੀ ਨਹੀਂ ਹਨਾ।
ਇਹਨੂੰ ਪਤਾ ਭਾਬੀਆਂ ਨੇ ਕੰਮ ਹੀ ਕਰਾਉਣਾ।
ਹਾਂ,
ਤਾਂ ਕਉ ਭਾਉ ਨਾ ਵਿੱਚ ਲੈ ਲਿਓ।
ਹੈਂ?
ਕਿਹਨੂੰ ਨੂੰ ਵਿੱਚ ਲੈ ਲਿਓ?
ਪਾਉ।
ਕਿਹੜਾ ਭਾਊ?
ਆ ਦਾਣਾ ਦੇ।
ਇਹ ਤਾਂ ਹੈ।